ਹਾਂਜੀ, ਅਸੀਂ ਖੜੇ ਆ ਡੈਰਨ, ਇਹਨੂੰ ਫੀਲਡ ਡੇ ਕਹਿੰਦੇ ਆ। ਇੱਥੇ ਕਿਸਾਨਾਂ ਦਾ ਜਿਹੜਾ ਇੱਥੇ ਦੇ ਲੋਕਲ ਕਿਸਾਨ ਆ, ਉਹ ਆਪਣੀ ਇੱਥੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਮਸ਼ੀਨਰੀ ਆ ਇੱਥੇ ਲੈ ਕੇ ਆਉਂਦੇ ਆ ਤੇ ਤੁਹਾਨੂੰ ਸਾਰਾ ਮੇਲੇ ਦੀ ਜਿਹੜੀ ਆ ਝਲਕ ਦਿਖਾਵਾਂਗੇ। ਸੋ ਆਓ ਤੁਹਾਨੂੰ ਮੇਲੇ ਦੀ ਝਲਕ ਦਿਖਾਉਂਦੇ ਆ। ਦੇਖਿਓ ਇੱਥੇ ਕਿੱਡੀ ਕਿੱਡੀ ਮਸ਼ੀਨਰੀ ਜਿਹੜੀ australia ਨੇ ਜਿਹੜੇ ਕਿਸਾਨ ਜਿਹੜੀ ਵਰਤਦੇ ਆ। ਆਓ ਝਾਤੀ ਮਾਰਦੇ ਆ ਮੇਲੇ ਤੇ। ਹਾਂਜੀ, ਕਿਵੇਂ ਹੋ ਸਾਰੇ? ਆਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਆ ਤੇ ਅੰਤ ਤੱਕ ਜੁੜੇ ਰਹੋ। ਜੌਨ ਡੀਅਰ ਦੇ ਇਹ ਟਰੈਕਟਰ ਆ, australia ਦੇ ਸਭ ਤੋਂ ਵੱਡੇ ਟਰੈਕਟਰ ਜਿਹੜੇ ਆ ਹੁਣ ਤੱਕ ਗਿਣੇ ਗਏ ਆ ਇਹ, ਤੇ ਜਿਹੜੇ ਨੇ australia ਦੀ ਮਿੱਟੀ ਵਾਸਤੇ, ਧਰਤੀ ਵਾਸਤੇ, ਖੇਤੀ ਵਾਸਤੇ ਬਣਾਏ ਆ। ਇਹ ਆ ਜੌਨ ਡੀਅਰ ਦੇ ਟਰੈਕਟਰ। ਪਹਿਲੇ ਤੁਹਾਨੂੰ ਟਰੈਕਟਰ ਦੇ ਝਾਤੀ ਮਰਾਉਂਦੇ ਆ। ਅੱਠ ਸੌ ਤੀਹ ਹਾਰਸ ਪਾਵਰ ਦਾ ਟਰੈਕਟਰ ਆ। ਯਕੀਨ ਮੰਨਿਓ ਕੋਠੇ ਜਿੱਡਾ ਉੱਚਾ ਟਰੈਕਟਰ ਆ, ਬਹੁਤ ਹੀ ਵੱਡਾ ਟਰੈਕਟਰ ਆ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਬੰਦੇ ਕਿੰਨੇ ਕੁ ਛੋਟੇ ਲੱਗਦੇ ਥੱਲੇ। ਇਹ ਟਰੈਕਟਰ australia ਦੇ ਸਭ ਤੋਂ ਵੱਡੇ ਟਰੈਕਟਰਾਂ ਵਿੱਚੋਂ ਇੱਕ ਟਰੈਕਟਰ ਆ। ਹੁਣ ਤੱਕ australia ਦੇ ਐਡੇ ਟਰੈਕਟਰ ਵੱਡੇ ਨਹੀਂ ਬਣੇ। ਅੱਠ ਸੌ ਤੀਹ ਹਾਰਸ ਪਾਵਰ ਦਾ ਟਰੈਕਟਰ ਆ। ਤੁਹਾਨੂੰ ਹੋਰ ਵੀ ਟਰੈਕਟਰਾਂ ਦੇ ਝਾਤੀ ਜਿਹੜੀ ਆ ਹਜੇ ਮਰਾਉਣੀ ਆ। ਇਹਦੇ ਨਾਲ ਦੇ ਹੋਰ ਵੀ ਟਰੈਕਟਰ ਹੈਗੇ ਆ। ਆਹ ਦੇ ਪਿੱਛੇ ਦਾ ਦ੍ਰਿਸ਼ ਆ। ਆਹ ਦੇਖੋ ਹੁੱਕ। ਇਹ ਸਭ ਤੋਂ ਵੱਡੇ australia ਦੇ ਜੌਨ ਡੀਅਰ ਦੇ ਟਰੈਕਟਰ ਆ। ਦੇਖੋ, ਅੱਗੇ ਚੱਲਦੇ ਆ ਦੂਜੇ ਟਰੈਕਟਰ ਵੱਲ, ਬਿਲਕੁਲ ਉਸੇ ਵਰਗਾ ਹੀ ਆ। ਆਹ ਦੇਖੋ ਟਾਇਰਾਂ ਦਾ ਸਿਸਟਮ ਕਿੱਦਾਂ ਰਬੜ ਟਾਇਰ ਦੇਖੋ ਕਿਸ ਨਾਲ ਇਹ ਟਾਇਰ ਆ, ਕੋਈ ਚੇਨ ਨਹੀਂ ਹੈਗੀ, ਰਬੜ ਆ ਪੂਰੀ ਪ੍ਰੋਪਰ ਜਿੱਦਾਂ ਬਣੀ ਹੋਈ ਇਹ ਟਾਇਰ ਆ ਇਹਦੇ। ਆਹ ਦੇਖੋ ਜਗਾੜਮੈਂਟ, ਉੱਪਰ ਚੜ੍ਹ ਕੇ ਦੇਖਦੇ ਆ। ਦੇਖੋ ਅੰਦਰ ਸਿਸਟਮ ਲੱਗਾ ਹੋਇਆ। ਆਹ ਦੇਖੋ, ਸਾਰੇ ਕੰਟਰੋਲ। ਸੀਟ ਦੇਖੋ ਕਿੰਨੀ ਲਗਜ਼ਰੀ ਲੱਗੀ ਹੋਈ ਆ, ਦੋ ਸੀਟਾਂ, ਇੱਕ ਨਾਲ ਛੋਟੀ ਸੀਟ ਸੀਟ ਆ, ਸ਼ਾਇਦ ਹੈਲਪਰ ਵਾਸਤੇ ਕਹਿ ਸਕਦੇ ਨੂੰ ਆਪਾਂ। ਦੇਖੋ ਸੀਟ ਅੰਦਰੋਂ ਕੈਬ ਕੈਬ ਜਿਹੜੀ ਇਹਦੀ ਕੈਬ ਕਿੰਨੀ ਜ਼ਬਰਦਸਤ ਆ। ਕੈਬਨ ਬਣਿਆ ਹੋਇਆ ਜਿਹੜਾ, ਕੈਬਨ ਬਹੁਤ ਹੀ ਜ਼ਬਰਦਸਤ ਆ, ਲਾਈਕ ਜਿੱਦਾਂ ਕੋਈ ਕਿਸੇ ਜਹਾਜ਼ ਦਾ ਕੈਬਨ ਹੁੰਦਾ ਵਾ। ਦੇਖੋ ਫਿਰ ਦੇਖੋ ਟਾਇਰ। ਹਾਂਜੀ, ਇਹ ਹੈਗਾ ਪੰਜ ਸੌ ਚਾਲੀ ਹਾਰਸ ਪਾਵਰ ਜਿਹੜਾ ਤੁਸੀਂ ਹੁਣ ਦੂਜਾ ਟਰੈਕਟਰ ਦੇਖਿਆ ਵਾ। ਤੇ ਮੱਥਾ ਦੇਖੋ ਇਹਦਾ, ਪਹਿਲਾ ਟਰੈਕਟਰ ਅੱਠ ਸੌ ਤੀਹ ਹਾਰਸ ਪਾਵਰ, ਦੂਜਾ ਪੰਜ ਸੌ ਚਾਲੀ ਹਾਰਸ ਪਾਵਰ। ਤੇ ਆਓ ਤੀਜਾ ਦੇਖਦੇ ਹਾਂ। ਦੇਖੋ ਇਹਦੇ ਟਾਇਰ, ਟਾਇਰਾਂ ਦਾ ਦੇਖੋ ਕੰਮ ਕਰ ਕਿਦਾਂ ਦਾ ਵਾ। ਆਸਟ੍ਰੇਲੀਆ ਦੇ ਸਭ ਤੋਂ ਵੱਡੇ ਟਰੈਕਟਰ ਆ, ਫਿਰ ਦੁਬਾਰਾ ਰਿਪੀਟ ਕਰ ਦਿੰਦਾ, ਪੰਜ ਸੌ ਨੱਬੇ ਹਾਰਸ ਪਾਵਰ। ਠੀਕ ਆ ਜੀ। ਇਹਦੇ ਦੇਖੋ ਚੜ੍ਹਨ ਦੇ ਸਟੈਪ, ਕਿਆ ਗੱਲਬਾਤ ਆ। ਆਓ ਚੜ੍ਹ ਕੇ ਇਹਨੂੰ ਦੇਖਦੇ ਆ। ਦੇਖੋ ਜਗਾੜਮੈਂਟ ਅੰਦਰ ਲੱਗਾ ਹੋਇਆ ਇਹਦੇ ਵੀ। ਦੇਖੋ ਜਗਾੜ ਅੰਦਰਲਾ ਕਿੰਨਾ ਜ਼ਬਰਦਸਤ ਆ, ਬਿਲਕੁਲ ਕਿਸੇ ਜਹਾਜ਼ ਦੀ ਜਿੱਦਾਂ ਕਾਰਪੇਟ ਹੁੰਦੀ ਆ, ਕਾਰਪੇਟ ਹੁੰਦੀ, ਸੇਮ ਉਹਦੇ ਵਰਗਾ ਜਿਹੜਾ ਜਗਾੜ ਲੱਗਾ ਹੋਇਆ, ਜਿੱਦਾਂ ਕਿਸੇ ਜਹਾਜ਼ 'ਚ ਤੁਸੀਂ ਬੈਠੇ ਹੁੰਦੇ ਹੋ। ਵਾਕਈ ਵੀ ਜ਼ਬਰਦਸਤ ਗੱਲ ਬਣਾਈ ਆ। ਦੇਖੋ ਤੁਸੀਂ ਪੰਜ ਸੌ ਨੱਬੇ ਹਾਰਸ ਪਾਵਰ ਦੇ ਵਿੱਚ ਇਹ ਬਣਿਆ ਹੋਇਆ ਵਾ, ਦੂਜਾ ਪੰਜ ਸੌ ਚਾਲੀ। ਇਹਦੇ ਟਾਇਰ ਥੋੜ੍ਹੇ ਜਿਹੇ ਹੁਣ ਹੋਰ ਸ਼ੇਪ ਦੇ ਹੋ ਗਿਆ। ਦੇਖੋ ਤੁਸੀਂ,
So uh, it's going to be pull up uh, what we want to achieve while we're here.
ਆਹ ਦੇਖੋ ਟਾਇਰ। ਨਹੀਂ ਰੀਸਾਂ ਬਈ, ਨਹੀਂ ਰੀਸਾਂ, ਇਹ ਜੌਨ ਡੀਅਰ ਨੇ ਕਮਾਲ ਕਰਤੀ ਬਈ ਐਤਕੀ।
Uh, what we can do is testing we have over his X nine is designed for conditions.
ਦੇਖੋ ਜਰਾ, ਆਹ ਇੱਕ ਟਰੈਕਟਰ ਆ ਜਿਹਨੂੰ ਤੁਸੀਂ ਦੇਖ ਰਹੇ ਆ। ਦੇਖੋ ਤੁਸੀਂ ਪਿੱਛੇ ਚਾਰ ਟਾਇਰ ਆ। ਦੇਖੋ ਜਗਾੜ ਸਿਰਾ ਲਾਤੀ ਬਈ ਜੌਨ ਡੀਅਰ ਨੇ, ਕਮਾਲ ਕਰਤੀ।
ਇਹ ਪੰਜ ਸੌ ਚਾਲੀ ਹਾਰਸ ਪਾਵਰ ਟਰੈਕਟਰ ਜਿਹੜਾ ਤੁਹਾਨੂੰ ਤੀਜਾ ਟਰੈਕਟਰ ਦਿਖਾਉਣ ਜਾ ਰਿਹਾ ਇਹ। ਆਹ ਦੇਖੋ, ਪੰਜ ਸੌ ਚਾਲੀ ਹਾਰਸ ਪਾਵਰ ਦੇ ਵਿੱਚ, ਠੀਕ ਆ ਜੀ। ਅਗਲਾ ਆ ਗਿਆ ਤਿੰਨ ਸੌ ਦਸ ਹਾਰਸ ਪਾਵਰ। ਦੇਖੋ ਜਗਾੜਮੈਂਟ ਇਹਦਾ ਵੀ, ਸਿੰਗਲ ਸਿੰਗਲ ਟਾਇਰ ਆ, ਪਰ ਸਿਰਾ ਲਾਤੀ ਵੀ ਜੌਨ ਡੀਅਰ ਨੇ ਤਿੰਨ ਸੌ ਦਸ ਹਾਰਸ ਪਾਵਰ ਦੇ ਵਿੱਚ। ਇਹ ਟਰੈਕਟਰ ਸੀ ਤੁਹਾਨੂੰ ਦਿਖਾਏ ਅੱਜ। ਜੌਨ ਡੀਅਰ ਦੇ australia ਦੇ ਸਭ ਤੋਂ ਵੱਡੇ ਟਰੈਕਟਰਾਂ ਨੂੰ ਇਹਨਾਂ ਨੂੰ ਗਿਣਿਆ ਜਾਂਦਾ ਵਾ। ਟਾਇਰ ਦੇਖੋ, ਆ ਵੀ ਟਾਇਰ ਦੇਖੋ, ਚਾਈਨਾ ਨਹੀਂ, ਟਾਇਰ ਹੀ ਇਸ ਤਰ੍ਹਾਂ ਦੇ ਆ। So thank you video watch ਕਰਨ ਲਈ।